ਦੋਸਤੋ, ਇੱਕ ਪਿੰਡ 'ਚ ਇੱਕ ਸ਼ਾਹੂਕਾਰ ਰਹਿੰਦਾ ਸੀ ਤੇ ਉਹ ਸ਼ਾਹੂਕਾਰ ਬੜਾ ਅਮੀਰ ਸੀ। ਚਾਰ ਉਹਦੇ ਮੁੰਡੇ ਸੀ ਤੇ ਜਿਹੜਾ ਸਭ ਤੋਂ ਛੋਟਾ ਮੁੰਡਾ ਸੀ, ਉਹ ਬੜਾ ਬੁੱਧੀਮਾਨ ਸੀ, ਚਲਾਕ ਸੀ, ਚੁਸਤ ਸੀ, ਸਿਆਣਾ ਸੀ, ਸੂਝਵਾਨ ਸੀ ਤੇ ਤਕੜਾ ਸੀ। ਬਾਕੀ ਤਿੰਨ ਥੋੜ੍ਹੇ ਕਮਜ਼ੋਰ ਸੀ, ਥੋੜ੍ਹੇ ਲਾਲਚੀ ਟਾਈਪ ਸੀਗੇ। ਤੇ ਜਿਹੜਾ ਸ਼ਾਹੂਕਾਰ ਸੀ, ਸੇਠ ਸੀ, ਉਹ ਅਕਸਰ ਹੀ ਲੋਕਾਂ ਨੂੰ ਇਹ ਕਹਿੰਦਾ ਰਹਿੰਦਾ ਸੀ ਵੀ ਜਿਹੜਾ ਮੇਰਾ ਛੋਟਾ ਮੁੰਡਾ, ਇਹ ਬਾਕੀ ਤਿੰਨਾਂ ਦੇ ਬਰਾਬਰ ਕੰਮ ਕਰਦਾ, ਵੀ ਇਹ ਤਿੰਨੇ ਇੱਕ ਪਾਸੇ, ਇਕੱਲਾ ਇੱਕ ਪਾਸੇ, ਉਹਨਾਂ ਜਿੰਨਾ ਕੰਮ ਕਰਦਾ ਇਹ। ਇਸ ਕਰਕੇ ਉਹ ਉਹਨੂੰ ਖਾਣ ਪੀਣ ਨੂੰ ਵੀ ਉਹਨਾਂ ਦੇ ਬਰਾਬਰ ਹੀ ਦਿੰਦਾ ਸੀਗਾ ਤੇ ਉਹਦੀ ਬਹੁਤ ਜ਼ਿਆਦਾ ਉਹ ਆਓ ਭਗਤ ਕਰਦਾ ਸੀ, ਮਾਣ ਸਨਮਾਨ ਕਰਦਾ ਸੀ ਬਾਕੀਆਂ ਦੇ ਮੁਕਾਬਲੇ। ਉਹ ਤਿੰਨੇ ਮੱਚਦੇ ਹੁੰਦੇ ਸੀ ਵੀ ਇਹ ਸਾਡੇ ਭਾਈ ਛੋਟੇ ਨੂੰ ਪਿਓ ਵੱਧ ਪਿਆਰ ਕਰਦਾ, ਸਾਨੂੰ ਕਰਦਾ ਨਹੀਂ। ਭਾਈ ਹੋਇਆ ਇੰਜ ਵੀ ਇੱਕ ਦਿਨ ਸ਼ਾਹੂਕਾਰ ਆਪਦੇ ਕਿਸੇ ਮਿੱਤਰ ਕੋਲੇ ਗਿਆ। ਮਿੱਤਰ ਕੋਲੇ ਜਾ ਕੇ ਰੋਣ ਲੱਗ ਗਿਆ, ਕਹਿੰਦਾ, "ਯਾਰ, ਬਹੁਤ ਔਖਾ।" ਕਹਿੰਦਾ, "ਕੀ ਹੋ ਗਿਆ?" ਮਿੱਤਰ ਕਹਿੰਦਾ ਵੀ ਕੀ ਗੱਲ ਹੋ ਗਈ, ਗੱਲ ਤਾਂ ਦੱਸ। ਸ਼ਾਹੂਕਾਰ ਕਹਿੰਦਾ, "ਯਾਰ, ਮੈਨੂੰ ਵੱਡੇ ਮੁੰਡੇ ਨੇ ਘਰੋਂ ਕੱਢਤਾ, ਵੀ ਕਹਿੰਦਾ ਮੇਰੇ ਘਰੇ ਨਾ ਵੜੀਂ।" ਤੇ ਮਿੱਤਰ ਕਹਿੰਦਾ, "ਅੱਛਾ।" ਫੇਰ ਦੂਜੇ ਕੋਲੇ ਵਗ ਜਾਂਦਾ, ਦੂਜੇ ਨੰਬਰ ਵਾਲੇ ਕੋਲੇ। ਉਹ ਕਹਿੰਦਾ, "ਉਹਨੇ ਵੀ ਘਰੋਂ ਕੱਢਤਾ।" ਉਹ ਕਹਿੰਦਾ, "ਮੇਰੇ ਵੀ ਨਾ ਘਰੇ ਵੜੀਂ, ਮੈਨੂੰ ਵੀ ਤੇਰੀ ਲੋੜ ਨਹੀਂ।" ਉਹ ਕਹਿੰਦਾ, ਫਿਰ ਤੀਜੇ ਨੰਬਰ ਵਾਲੇ ਕੋਲੇ ਵਗ ਜਾਂਦਾ। ਸ਼ਾਹੂਕਾਰ ਕਹਿੰਦਾ ਵੀ ਤੀਜੇ ਨੰਬਰ ਵਾਲੇ ਨੇ ਵੀ ਮੈਨੂੰ ਘਰੋਂ ਕੱਢਤਾ ਯਾਰ। ਉਹ ਕਹਿੰਦਾ ਵੀ ਮੈਨੂੰ ਵੀ ਤੇਰੀ ਲੋੜ ਹੈਗੀ, ਤੂੰ ਵਗ ਜਾ। ਤੇ ਉਹਦਾ ਦੋਸਤ ਕਹਿੰਦਾ, "ਫਿਰ ਮੈਨੂੰ ਲੱਗ ਗਿਆ ਪਤਾ, ਹੁਣ ਤੂੰ ਚੌਥੇ ਨੰਬਰ ਵਾਲੇ ਕੋਲੇ ਆ, ਛੋਟੇ ਮੁੰਡੇ ਕੋਲੇ ਆ। ਉਹ ਬਹੁਤ ਸਿਆਣਾ ਸੀ ਤੇ ਤੈਨੂੰ ਉਹ ਪਿਆਰਾ ਵੀ ਸੀ। ਤੂੰ ਕਹਿੰਦਾ ਹੁੰਦਾ ਸੀ ਵੀ ਤਿੰਨਾਂ ਜਿੰਨਾ ਕੰਮ ਕਰਦਾ, ਤੇ ਤਾਂ ਕਰਕੇ ਹੁਣ ਤੂੰ ਉਹਦੇ ਕੋਲੇ ਰਹਿਨਾ, ਪਰ ਤੇਰੇ ਵੱਡੇ ਮੁੰਡਿਆਂ ਨੇ ਤੈਨੂੰ ਘਰੋਂ ਕੱਢਤਾ, ਤਾਂ ਤੂੰ ਦੁਖੀ ਐ।" ਸ਼ਾਹੂਕਾਰ ਕਹਿੰਦਾ, "ਓ ਯਾਰ, ਤੈਨੂੰ ਮੈਂ ਕਹਿੰਦਾ ਹੁੰਦਾ ਸੀ ਨਾ ਵੀ ਮੇਰਾ ਛੋਟਾ ਮੁੰਡਾ ਵੱਡਿਆਂ ਦੇ ਤਿੰਨਾਂ ਦੇ ਬਰਾਬਰ ਕੰਮ ਕਰਦਾ।" ਕਹਿੰਦਾ, "ਹਾਂ।" ਕਹਿੰਦਾ, "ਬਸ ਫਿਰ ਉਹਨੇ ਤਿੰਨਾਂ ਦੇ ਬਰਾਬਰ ਕੰਮ ਕਰਤਾ।" ਕਹਿੰਦਾ, "ਕਿਵੇਂ?" ਕਹਿੰਦਾ, "ਉਹਨਾਂ ਨੇ ਤਾਂ ਘਰੋਂ ਹੀ ਕੱਢਿਆ ਸੀ, ਉਹਨੇ ਪਤੰਦਰ ਦੇ ਨੇ ਪਿੰਡ ਚੋਂ ਕੱਢ ਕੇ ਮੈਨੂੰ ਬਾਹਰ ਜੰਗਲ 'ਚ ਲਿਜਾ ਕੇ ਛੱਡ ਕੇ ਭੱਜ ਗਿਆ। ਕਰਤਾ ਨਾ ਤਿੰਨਾਂ ਦੇ ਬਰਾਬਰ ਕੰਮ।"